ਲੱਗੀ ਹੈ ਫਾਈਨਲ ਦੀ ਪਹਿਲੀ ਪੈਣ ਲੱਗੀ ਹੈ। ਲਾ ਪਹਿਲੀ ਰੇਡ ਪਾਉਣ ਦੇ ਲਈ ਗੋਰਾ ਰਸਾਲੂ ਪਿੰਡ ਵਾਲਾ ਵੱਧ ਗਿਆ ਮੇਰੇ ਵੀਰੋ। ਜਾਫੀ ਚਾਰ ਨੇ ਮਨੀ ਮੱਲੀਆਂ ਦਾ ਸਦੀਕ ਟੁੱਟ ਕੇ ਲੱਗਿਆ ਤੇ ਅੰਕ ਦਾ ਵਾਧਾ ਰਸਾਲੂ ਦਾ ਗੋਰਾ ਜੋੜ ਗਿਆ। ਅਗਲੀ ਰੇਡ ਤੇ ਅਮਰੀਕ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਣ ਲੱਗੀ ਹੈ ਮੇਰੇ ਮਿੱਤਰੋ। ਸਾਡੇ ਸੁੱਚਾ ਸਿੰਘ ਜੀ ਸਰਪੰਚ, ਉਹ ਕਹਿੰਦੇ ਵੀ ਸ਼ੀਲੂ ਦੇ ਤਿੰਨ ਜੱਫੇ ਉਹ ਗਿਆਰਾਂ ਹਜ਼ਾਰ ਦੇ ਹੋਣਗੇ। ਇਹ ਪਰ ਕਹਿੰਦੇ ਦਲਜੀਤ ਸਿੰਘ ਜੀ ਨਿਊ ਜਰਸੀ ਤੋਂ ਵੀਰ ਨੇ ਅਮਰਤ ਤੇ ਅਰਸ਼ ਦਾ ਜੱਫਾ, ਆਓ ਕਹਿੰਦੇ ਵੀ ਇੱਕ ਇੱਕ ਹਜ਼ਾਰ ਦਾ। ਪਹਿਲਾਂ ਅਮਰਤ ਲਾ ਦੇ, ਪਹਿਲਾਂ ਅਰਸ਼ ਲਾ ਦੇ ਇੱਕ ਹਜ਼ਾਰ। ਬਾਈ ਸੰਦੀਪ ਹੋਣੀ ਪ੍ਰਧਾਨ ਨੇ, ਬਾਈ ਸੁੱਖਾ ਚੇਅਰਮੈਨ, ਮੰਡੌਲੀ ਦੀ ਟੀਮ ਦੇ ਪਲੇਅਰਾਂ ਦੇ ਵੱਡੇ ਸਨਮਾਨ ਕੀਤੇ ਜਾਣਗੇ। ਪਰਮਾਤਮਾ ਮਿਹਰ ਕਰੇ। ਉਹ ਗੁਰਮੁਖ ਬਾਈ ਆ ਜਾ।
ਆਓ ਮੈਚ ਸਿਰੇ ਦਾ, ਚੋਟੀ ਦੀ ਜੰਗ ਹੈ। ਲਾ ਕਬੱਡੀ ਦਾ ਰਾਜ ਕੁਮਾਰ ਸਾਹਮਣੇ ਵੇਖਦੇ ਵੀ ਸੁਲਤਾਨ ਸਮਸਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ। ਮਨੀ ਮੱਲੀਆਂ ਦਾ ਮਲੂਕ ਸ਼ਕਰਪੁਰ ਦਾ। ਲਓ ਕਾਕੇ ਤੇ ਸੁਲਤਾਨ ਦੀ ਟੱਕਰ ਹੈ ਖੇਡ ਮੈਦਾਨ ਦੇ ਵਿੱਚ। ਉਹ ਬੱਲੇ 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 ਬੱਲੇ, ਇਹ ਕਬੱਡੀ ਕਬੱਡੀ ਕਬੱਡੀ। ਆਓ ਸਾਹਮਣੇ
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਐਨ ਕਹਿੰਦੇ ਕਿੱਡੀ ਕਿੰਨੀ ਜ਼ੋਰ ਲਾਇਆ ਮੁੰਡਾ। ਵਾਕਈ ਕਹਿੰਦੇ ਗੱਲ ਟਿਕਾਣੇ ਲੱਗੋ। ਉਧਰ ਸਾਡੇ ਸੁੱਚਾ ਸਰਪੰਚ ਜੀ ਵੱਡੇ ਪਿਆਰ ਤੇ ਸਤਿਕਾਰ ਨਾਲੇ ਆਖਿਆ ਵੀ ਕਹਿੰਦੇ ਸ਼ੀਲੂ ਦੇ ਤਿੰਨ ਜੱਫੇ ਉਹ ਗਿਆਰਾਂ ਹਜ਼ਾਰ ਦੇ ਹੋਣਗੇ। ਗੁਰਮੁਖ ਆ ਜਾ ਬਾਈ।
ਆ ਦੁੱਲੇ ਵਾਲੀ ਦੂਜੀ ਰੇਡ ਜਿਹੜੀ ਉਹ ਹੋਲਡ ਸੀਗਾ, ਪੁਆਇੰਟ ਚੈੱਕ ਕਰ ਲਿਓ ਜੀ, ਰਿਵਿਊ ਚੈੱਕ ਕਰ ਲਿਓ ਸਾਡੀ ਟੈਕਨੀਕਲ ਕਮੇਟੀ। ਲਾ ਮੈਚ ਸਿਰੇ ਦਾ, ਚੋਟੀ ਦੀ ਜੰਗ ਹੈ। ਰਸਾਲੂ ਦੇ ਗੋਰੇ ਦੀ ਰੇਡ ਪੈ ਰਹੀ ਹੈ। ਇੱਕ ਮੌਸਪਰੇ ਗਰਾਊਂਡ 'ਚ ਬੋਦੀ ਕਰ ਦਿਓ। ਲਾ ਰਸਾਲੂ ਵਾਲੇ ਦੀ ਰੇਡ, ਮਨੀ ਮੱਲੀਆਂ ਦੇ ਤਿੰਨ ਜੱਫੇ। ਲੇਮਾ ਸਰਪੰਚ ਕਹਿੰਦਾ, ਆਓ ਸਾਹਮਣੇ ਸੁਖਬੀਰ ਬਾਦਲ ਕਹਿੰਦਾ ਵੀ ਇਕੱਤੀ ਹਜ਼ਾਰ ਦੇਣਾ, ਇਕੱਤੀ ਹਜ਼ਾਰ ਦੇਣਾ। ਰੇਡ ਪੈ ਗਈ ਤੇ ਬੋਲ।
ਆਓ ਸਾਹਮਣੇ ਕਹਿੰਦੇ ਸ਼ਾਜੀ ਦੀ ਰੇਡ ਪੈ ਗਈ ਹੈ ਮੇਰੇ ਮਿੱਤਰੋ। ਇਹ ਕਹਿੰਦੇ ਸ਼ਕਰਪੁਰੇ ਵਾਲਾ ਨਾ ਹੋਈ। ਆਓ ਕਬੱਡੀ ਪਾ ਰਿਹਾ, ਚਾਰੋਂ ਪਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਬੱਸੀਆਂ ਵਾਲੇ ਕਹਿੰਦੇ ਅਮਰਤਾ ਵੀ ਧੰਨਵਾਦ ਹੈ, ਅੱਜ ਬਨੂੜ ਦੀ ਟੀਮ ਖੇਡੀ। ਆਓ ਦੁਨੀਆ ਦੇ ਵਿੱਚ ਗੱਲਾਂ ਹੋਈਆਂ, ਰੇਡਾਂ ਪੈ ਗਈਆਂ, ਜੱਫੇ ਲੱਗਦੇ। ਗੁਰਮੁਖ ਆ ਜਾ।
ਆਓ ਸ਼ਾਜੀ ਸ਼ਾਜੀ ਸ਼ਾਜੀ, ਓਏ ਸਾਹਮਣੇ ਸੁਲਤਾਨ ਕਹਿੰਦੇ ਵੀ ਲਾਡੀ ਲੱਗ ਰਹੇ ਨੇ, ਐਲਾਨ ਕਰਤਾ ਵੀ ਕੱਲ ਨੂੰ ਸਨਾਟੇ ਵੀ ਸੁਲਤਾਨ ਨੇ ਖੇਡਣਾ।
ਉਧਰ ਲਾਡੀ ਸੈਣੀ ਨਾਭਾ ਸਾਹਿਬ ਨੂਰ ਵਾਲਾ ਮੈਂ ਕਹਿੰਦੇ ਨਾਲ ਚੱਲਦਾ, ਉਹਨਾਂ ਵੱਲੋਂ ਨੂਰ ਪ੍ਰਾਪਰਟੀ ਡੀਲਰ ਸੁਲਤਾਨ ਦੀਆਂ ਦੋ ਰੇਡਾਂ ਗਿਆਰਾਂ ਹਜ਼ਾਰ ਦੀਆਂ।
ਗਿਆਰਾਂ ਹਜ਼ਾਰ ਦੀਆਂ ਮੈਚ ਸਿਰੇ ਦਾ, ਚੋਟੀ ਦੀ ਟੱਕਰ ਆ ਮੇਰੇ ਵੀਰੋ, ਗੱਲ ਟਿਕਾਣੇ ਲੱਗੀ ਹੋਈ ਹੈ। ਮਨੌਲੀ ਬੜਾ ਕੱਪ ਖੇਡਿਆ ਜਾ ਰਿਹਾ। ਆਓ ਸਾਹਮਣੇ ਦੁੱਲਾ ਅਮਰਤ ਦੁੱਲਾ, ਆਓ ਚੱਠੇ ਗੋਬਿੰਦਪੁਰੇ ਦਾ ਭੱਜ ਤੁਰਿਆ ਆ, ਕਰਦੀ ਟੀਮ ਦੇ ਹਿੱਸੇ ਜੋੜ ਦਿੱਤਾ ਵੱਡ।
ਉਹ ਕਹਿੰਦੇ ਵੀ ਆ ਪਹਿਲੀ ਗਿਆਰਾਂ ਹਜ਼ਾਰ ਦੇ ਨਾਲ ਜੱਸਾ ਗੀਤਕਾਰ, ਧੰਨਵਾਦ ਹੈ। ਉਹ ਗੁਰਮੁਖ ਆ ਜਾ।
ਆਓ ਕੱਲ ਨੂੰ ਢੁੱਕੀ ਕਹਿੰਦੇ ਇਹਨੇ ਸਨੇਟੇ ਵਿੱਚ ਵੀ ਪਾਉਣੀ ਹੈ। ਲਓ ਸੁਲਤਾਨ ਦੀ ਰੇਡ ਪੈ ਰਹੀ ਹੈ, ਜੱਫੀ ਚਾਰ। ਆਹ ਵੇਖਦਾ ਵੀ ਚੌਹਾਨ ਵਿੱਚੋਂ ਸਦੀਕ ਮਨੀ ਮੱਲੀਆਂ ਦਾ। ਲਓ ਕਾਕਾ ਸ਼ਕਰਪੁਰੀਆ ਟਰਾਈ ਕਰਦਾ, ਪਰ ਸਾਹਮਣੇ ਵੇਖਦੇ ਵੀ ਪੁਆਇੰਟ ਸੁਲਤਾਨ ਨੇ ਜੋੜ ਦਿੱਤਾ ਆਪਦੀ ਟੀਮ ਦੇ ਹਿੱਸੇ। ਟੱਕਰ ਸਿਰੇ ਦੀ, ਟਰੈਕਟਰ ਕੌਣ ਜਿੱਤੂਗਾ? ਇੱਥੇ ਇੱਥੇ ਸਸਪੈਂਸ ਚੱਲਦਾ ਹੈ ਵੀ ਟਰੈਕਟਰ ਕੌਣ ਜਿੱਤਦਾ ਹੈ, ਇੱਥੇ ਸਸਪੈਂਸ ਚੱਲਦਾ ਹੈ। ਲਓ ਸਾਹਮਣੇ ਵੇਖਦੇ ਵੀ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਕਬੱਡੀ ਪਾ ਰਿਹਾ ਹੈ। ਹਰਿਆਣੇ ਕਾ ਸ਼ੀਲੂ ਤਿਆਰ ਹੈ, ਬਰਸਾਲਪੁਰ ਦਾ ਅਰਸ਼ ਹੈ। ਬਿੱਲਾ ਤੇ ਅਮਰਤ, ਸ਼ੀਲੂ ਤੇ ਦੁੱਲਾ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਉਹ ਦੁੱਲਾ ਤੇ
ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ, ਦੁੱਲਾ ਤੇ ਸ਼ੀਲੂ। ਅਗਲੀ ਰੇਡ ਕਹਿੰਦੇ ਗੋਰੇ ਦੀ ਪੈ ਰਹੀ ਹੈ ਔਰ ਰੇਡਾਂ ਪੈਂਦੀਆਂ, ਜੱਫੇ ਲੱਗਦੇ ਗੋਰੇ ਦੀ ਰੇਡ ਤੇ। ਗੋਰੇ ਦੀਆਂ ਦੋ ਕਬੱਡੀਆਂ ਨੇ ਸੁੱਚਾ ਸਰਪੰਚ ਜੀ ਕਹਿੰਦੇ ਵੀ ਇੱਕ ਹਜ਼ਾਰ ਦਿੱਤਾ ਜਾਵੇਗਾ। ਲਓ ਗੋਰਾ ਕਹਿੰਦੇ ਇਸ ਵੇਲੇ ਪਾ ਕਬੱਡੀ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਹਰਪ੍ਰੀਤ ਕਹਿੰਦੇ ਪੀਤਾ ਜੰਡਪੁਰੀਆ ਵੱਡਾ ਵੀਰ ਹੈ। ਇੱਕ ਫਰਵਰੀ ਗੁਰਮੁਖ।
ਉਹ ਮੋਟਰਸਾਈਕਲ ਵੀਹ ਦੇਣੇ, ਚੌਲਾਂ ਵਾਂਗੂ ਵੰਡਣੇ ਆ, ਗੱਡੀਆਂ ਵੱਡੀਆਂ ਦੇਣੀਆਂ। ਹਰਪ੍ਰੀਤ ਪੀਤਾ ਸਾਡਾ ਵੀਰ ਜੰਡਪੁਰੀਆ। ਲਓ ਖੇਡ ਮੈਦਾਨ ਦੇ ਵਿੱਚ ਵੇਖਦੇ ਵੀ ਸ਼ਹਿਜ਼ਾਦ ਅਲੀ, ਕਬੱਡੀ ਦਾ ਸ਼ਹਿਜ਼ਾਦਾ ਕਬੱਡੀ ਪਾ ਰਿਹਾ। ਓਏ ਸਾਹਮਣੇ ਅਰਸ਼ ਸ਼ਾਜੀ, ਅਰਸ਼ ਸ਼ਾਜੀ, ਅਰਸ਼ ਸ਼ਾਜੀ, ਓਏ ਸ਼ਾਜੀ ਸ਼ਾਜੀ।
ਆਓ ਸ਼ਾਜੀ ਸ਼ਾਜੀ ਹੋਈ ਪਈ ਹੈ। ਰਾਣੇ ਬਾਈ, ਸ਼ਾਜੀ ਦਾ ਇੱਕ ਹਜ਼ਾਰ ਲੈ ਜਾਓ ਜੱਸੂ ਬਾਈ ਵੱਲੋਂ, ਉਹ ਸਾਡੇ ਕੋਲੇ ਆ। ਸ਼ਾਜੀ ਦਾ ਇੱਕ ਹਜ਼ਾਰ ਜੱਸੂ ਬਾਈ ਵੱਲੋਂ। ਆ ਕਿਵੇਂ ਗੋਰੇ ਦੀ ਰੇਡ।
ਆਓ ਸਾਹਮਣੇ ਗੋਰੇ ਦੀ ਰੇਡ ਹੈ। ਮੱਖਣ ਸਿੰਘ ਜੀ ਕਜੇੜੀ ਕਹਿੰਦੇ ਵੀ ਦਿਖਾਉਣ ਵਾਲੇ ਨਹੀਂ, ਅੱਜ ਪਾਉਣ ਵਾਲੇ ਤਿਆਰ ਕਰਾਇਆ ਬਾਈ ਸੰਦੀਪ ਨੱਥ ਹੋਰਾਂ ਨੇ, ਸੁੱਖੇ ਮਨੌਲੀ ਹੋਰਾਂ ਨੇ। ਆਓ ਸਾਹਮਣੇ ਵੇਖਦੇ ਵੀ ਗੋਰਾ ਬੁੱਕਦਾ ਤੁਰਿਆ ਆਉਂਦਾ, ਰਸਾਲੂ ਵਾਲਾ ਤੇ ਬੁੱਕਦਾ ਤੁਰਿਆ ਆਉਂਦਾ। ਅਗਲੀ ਰੇਡ ਪਾਉਣ ਦੇ ਲਈ ਅਮਰੀਕ।
ਆਓ ਦੁੱਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਚਾਰੇ ਪਿਆਰ ਵਰ ਤਿਆਰ ਨੇ। ਸੁੱਖਾ ਚੇਅਰਮੈਨ ਵੱਡਾ ਬਾਈ, ਸੰਦੀਪ ਕਹਿੰਦੇ ਪ੍ਰਧਾਨ। ਆ ਦੁੱਲਾ, ਆਓ ਸ਼ੀਲੂ, ਆ ਦੁੱਲਾ, ਆ ਸ਼ੀਲੂ, ਆਓ ਦੁੱਲਾ ਤੇ ਦੁੱਲਾ। ਆ ਕਹਿੰਦੇ ਦੂਜੀ ਕਬੱਡੀ ਨੂਰ ਪ੍ਰਾਪਰਟੀ ਭਾਈ ਲਾਡੀ ਹੋਣੀ, ਬਾਬਾ ਸਾਹਿਬ ਤੇ ਜੱਸਾ ਜੀਤਕਾਰ, ਗਿਆਰਾਂ ਹਜ਼ਾਰ ਦੀ ਦੂਜੀ।
ਆਓ ਗਿਆਰਾਂ ਹਜ਼ਾਰ ਦੀ ਦੂਜੀ ਐ, ਮੱਲੀ ਵਾਲਿਆ ਇਕੱਤੀ ਹਜ਼ਾਰ ਐ। ਨਿੰਮਾ ਸਰਪੰਚ ਆਈ ਤੇ ਆਇਆ ਹੋਇਆ, ਇਧਰ ਟੱਕਰ ਸਿਰੇ ਦੀ ਐ, ਟੱਕਰ ਸਿਰੇ ਦੀ ਐ। ਮਲੂਕ ਦੇ ਸੁਲਤਾਨ
ਇਹਦਾ ਗਿਆਰਾਂ ਹਜ਼ਾਰ ਲੈ ਜਾਓ, ਇਹ ਗਿਆਰਾਂ ਹਜ਼ਾਰ ਰੁਪਇਆ ਬਿੱਟੂ ਭੇਜੋ ਕਿਸੇ ਨੂੰ ਗਿਆਰਾਂ ਹਜ਼ਾਰ।
ਲੈ ਵੀ ਗੱਗਿਆ ਗਿਆਰਾਂ ਹਜ਼ਾਰ ਸੁਲਤਾਨ ਦਾ, ਭਰਾਵਾ ਫੜ ਲੈ। ਲਾ ਦੁੱਲਾ ਚੱਠਿਆਂ ਵਾਲਾ ਫੇਰ ਕਬੱਡੀ ਪਾ ਰਿਹਾ। ਵੇਖਦੇ ਵੀ ਟੱਕਰ ਸ਼ੀਲੂ ਨਾਲ ਜਾਂ ਫਿਰ ਅਰਸ਼ ਨਾਲ ਜਾਂ ਫਿਰ ਅਮਰਤ ਨਾਲ ਜਾਂ ਫਿਰ ਬਿੱਲੇ ਨਾਲ। ਆਓ ਹਰਿਆਣੇ ਵਾਲਾ ਟੁੱਟ ਟੁੱਟ ਓਏ ਟੁੱਟ ਟੁੱਟ ਓਏ ਟੁੱਟ ਟੁੱਟ ਲੱਗਦਾ ਦੁੱਲਾ ਸ਼ੀਲੂ ਦੁੱਲਾ ਸ਼ੀਲੂ। ਇਹ ਬੱਲੇ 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 ਬੱਲੇ, ਇਹ ਕਬੱਡੀ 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 ਕਬੱਡੀ।
ਆਓ ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ।
ਆਓ ਕਬੱਡੀਆਂ ਪੈਂਦੀਆਂ ਜੱਫੇ ਲੱਗਦੇ, ਗੱਲ ਟਿਕਾਣੇ ਲੱਗੀ ਹੋਈ ਐ, ਗੱਲ ਟਿਕਾਣੇ ਲੱਗੀ ਹੋਈ ਐ। ਸਿਰੇ ਦਾ ਮੈਚ ਐ, ਚੋਟੀ ਦੀ ਟੱਕਰ ਐ, ਗੱਲ ਟਰੈਕਟਰਾਂ ਦੀ ਤੁਰੀ ਹੋਈ ਐ। ਰਸਾਲੂ ਦਾ ਗੋਰਾ ਓਏ ਲਿਸ਼ ਲਿਸ਼ ਕਰਦਾ ਸਰੀਰ ਐ, ਮੁੜਕੋ ਮੁੜਕੀ ਹੋਇਆ ਸਰੀਰ ਐ। ਆ ਪੈਂਦੀ ਰੇਡ ਤੇ ਮੱਲੀ ਵਾਲਾ ਮੱਲੀ ਵਾਲਾ ਮੱਲੀ ਵਾਲਾ ਟਰਾਈ ਕਰਦਾ।
ਆਓ ਸਾਹਮਣੇ ਕਹਿੰਦੇ ਮਨੀ ਨੇ ਟਰਾਈ ਕੀਤੀ ਹੈ। ਆਓ ਮਨੀ ਕਹਿੰਦੇ ਟਰਾਈ ਕਰਦਾ ਮੇਰੇ ਮਿੱਤਰੋ, ਸੁਲਤਾਨ ਦਾ ਨਾਮ ਵੱਡਾ ਹੈ। ਪਰ ਕਹਿੰਦੇ ਸ਼ਾਜੀ ਇਸ ਵੇਲੇ ਆਓ ਰੇਡ ਪਾ ਰਿਹਾ। ਆਓ ਸ਼ਕਰਪੁਰ ਦੀ ਧਰਤੀ ਹੈ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ। ਇਹ ਸ਼ੀਲੂ ਵਰਗੇ, ਅਮਰਤ ਵਰਗੇ, ਅਰਸ਼ ਵਰਗੇ, ਇਹ ਚਾਰੇ ਮੈਨੂੰ ਲੱਗਦਾ ਚਾਰੇ ਹੀ ਪੈ ਗਏ। ਆਓ ਸਾਹਮਣੇ ਨੰਬਰ ਰੇਡਰ ਦਾ, ਉਹ ਵੱਡੇ ਬਾਈ ਆ ਜਾ।
ਆਓ ਸਾਹਮਣੇ ਗੋਰਾ ਫੇਰ ਤੁਰ ਪਿਆ, ਗੋਰਾ ਫੇਰ ਤੁਰ ਪਿਆ। ਜਿਹੜਾ ਪੁਆਇੰਟ ਹੋਲਡ ਸੀਗਾ ਉਹਦਾ ਡਿਸੀਜਨ ਦੇ ਦਿਓ ਜਲਦੀ। ਮੇਰੀ ਬੇਨਤੀ ਹੈ ਵੀ ਹੋਲਡ ਵਾਲੇ ਪੁਆਇੰਟ ਦਾ ਡਿਸੀਜਨ ਜਲਦੀ ਦੇ ਦਿਓ। ਲਓ ਖੇਡ ਮੈਦਾਨ ਦੇ ਵਿੱਚ ਰਸਾਲੂ ਵਾਲੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਉਧਰ ਲਾਡੀ ਨਗਰੇ ਹੋਰੀ, ਆਓ ਸਾਹਮਣੇ ਭੋਲੇ ਢੋਲ ਹੋਰੀ, ਨਿੰਮਾ ਸਰਪੰਚ ਸੁਖਬੀਰ ਬਾਸ਼ਲ ਹੋਰੀ ਅੱਜ ਆਈ ਤੇ ਆਏ ਹੋਏ ਐ। ਇਹ ਨਹੀਂ ਪਤਾ ਵੀ ਗੱਲ ਕਿੱਥੇ ਤੋਂ ਕਿੱਥੇ ਪੁੱਜ ਜਾਣੀ ਹੈ। ਹੋਲਡ ਨੰਬਰ ਜਿਹੜਾ ਰੈਫਰੀ ਡਿਸੀਜਨ ਹੈ, ਜਾਫੀ ਦਾ ਪੁਆਇੰਟ ਹੈ। ਹੋਲਡ ਜਿਹੜਾ ਪੁਆਇੰਟ ਸੀਗਾ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਉਹ ਪ੍ਰਸਾਨਪੁਰ ਦੀ ਟੀਮ ਦੇ ਹਿੱਸੇ ਹੈ।
ਅਰਸ਼ ਨੇ ਜੱਫਾ ਲਾ ਦਿੱਤਾ। ਉਧਰ ਦਲਜੀਤ ਸਿੰਘ ਜੀ ਨਿਊ ਜਰਸੀ ਤੋਂ ਉਹ ਇੱਕ ਹਜ਼ਾਰ ਅਰਸ਼ ਲਈ ਪੁੱਜਦਾ ਕਰਨਗੇ। ਉਧਰ ਸ਼ੀਲੂ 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 ਸ਼ੀਲੂ, ਆਓ ਤੁੱਲਾ ਆ ਆ ਆ ਆ ਆ
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ।
ਮਨੌਲੀ ਦੇ ਵਿੱਚ ਹੱਲਾ ਗੁੱਲਾ ਹੋਈ ਜਾਂਦਾ, ਹੱਲਾ ਗੁੱਲਾ ਹੋਈ ਜਾਂਦਾ। ਸੁਲਤਾਨ ਦੀ ਰੇਡ ਪੈ ਰਹੀ ਹੈ। ਆਹ ਵੇਖਦੇ ਵੀ ਸਾਹਮਣੇ ਸਦੀਕ ਲੱਗਿਆ। ਮਲੂਕ ਅਲੀ ਨੇ ਸੱਚੀ ਬੋਲੀ ਬੋਲੀ ਹੈ।
ਸੱਚੀ ਬੋਲੀ ਬੋਲੀ। ਜਗਦੀਪ ਨੱਤ, ਮਨਜੀਤ ਨੱਤ ਤੇ ਗੁਰਜੀਤ ਨੱਤ, ਉਹ ਕਹਿੰਦੇ ਵੀ ਜੱਫੇ ਦੇ ਉੱਪਰ ਪੰਜ ਪੰਜ ਸੌ ਦਿੱਤਾ ਜਾਵੇਗਾ। ਵੱਡੇ ਬਾਈ ਆ ਜਾ।
ਆਓ ਸ਼ਾਜੀ ਉੱਡਣਾ ਸਭ ਖੇਡ ਕਬੱਡੀ ਦਾ ਰੇਡ ਭਾ ਰਿਹਾ। ਆਹ ਵੇਖਦੇ ਵੀ ਚਾਰ ਮਾਮਾ ਦੇ ਬਲੀ ਪੁੱਤ ਨੇ। ਹੁਣ ਕੌਣ ਚਾਰਾਂ ਚੋਂ ਡੱਕੂਗਾ, ਕੌਣ ਹੰਦੇ ਦੂਰ ਕਰੂਗਾ? ਆਹ ਸਾਹਮਣੇ ਪੁਆਇੰਟ ਜਿਹੜਾ ਧਾਵੀ ਦੇ ਸੇ ਹੈ ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਉਹ ਚੰਗੇ ਰੋਡ ਤੇ ਸਪੀਡ ਜੋ ਫਰਾਰੀ ਫੜਦੀ। ਓਏ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਸਾਡੀ ਜਿੱਥੇ ਕਿਤੇ ਅੜਦੀ।
ਉਹ ਗਰਾਰੀ ਅੜਦੀ, ਆਓ ਸਾਡੀ ਜਿੱਥੇ ਅੜਦੀ ਗਰਾਰੀ ਅੜਦੀ। ਇੱਧਰ ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਹਜ਼ਾਰ ਸਾਡੇ ਸੁੱਚਾ ਸਰਪੰਚ ਜੀ ਦੇਣਗੇ। ਉਹ ਬੱਲੇ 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 ਵੱਡੇ ਬੱਲੇ ਬੱਲੇ, ਨੰਬਰ ਰੇਡਰ ਦਾ।
ਨੰਬਰ ਗੋਰੇ ਦਾ। ਥੋੜੀ ਸੱਟ ਲੱਗੀ ਹੈ, ਮਾਲਕ ਮਿਹਰ ਕਰੇ। ਚੋਟੀ ਦਾ ਮੈਚ ਹੈ, ਸਿਰੇ ਦੀ ਟੱਕਰ ਹੈ, ਐਨ ਗੱਲ ਟਿਕਾਣੇ ਲੱਗੀ ਹੋਈ ਹੈ ਮੇਰੇ ਵੀਰੋ।
ਓ ਦੁਨੀਆ ਦੁਨੀਆ ਦੁਨੀਆ, ਬੱਲੇ ਬੱਲੇ ਬੱਲੇ।
ਲਓ ਸਾਹਮਣੇ ਸਾਹਮਣੇ
ਓ ਸਵਾਦ ਵੇਖੀ ਕਿਵੇਂ ਆਉਂਦਾ। ਗੁਰਮੁਖ ਮਾੜਾ ਜਿਹਾ ਪੁੱਛ ਲੋਕਾਂ ਨੂੰ।
ਉਹ ਮਨੌਲੀ ਵਾਲੇ, ਮੈਚ ਕਿੱਦਾਂ ਲੱਗਦਾ? ਸਿਰਾ ਬੰਬ ਕਿੱਲ ਕੋਕਾ ਅੱਤ ਹੋਈ ਪਈ ਐ। ਉਧਰ ਸੁਖਵੀਰ ਬਾਸ਼ਲ ਨਿੰਮਾ ਸਰਪੰਚ ਕਹਿੰਦਾ ਮਨੀ ਮੱਲੀਆ ਦੇ ਦੋ ਜੱਫੇ ਇਕਵੰਜਾ ਹਜ਼ਾਰ ਦੇ, ਇਕਵੰਜਾ ਹਜ਼ਾਰ ਲੱਗਿਆ ਹੋਇਆ। ਆਓ ਸਾਹਮਣੇ ਵੇਖਦੇ ਵੀ ਇਸ ਵੇਲੇ ਰਾਲੂ ਮਾਜਰੀਆ ਪ੍ਰਦੀਪ ਕਹਿੰਦਾ ਵੀ ਅੰਕ ਦਾ ਵਾਧਾ ਗੋਰੇ ਦੇ ਹਿੱਸੇ ਜੁੜ ਚੁੱਕਾ। ਅਮਰੀਕ ਸ਼ਾਜੀ,
ਓਏ ਸ਼ਾਜੀ ਸ਼ਾਜੀ ਓਏ ਸ਼ਾਜੀ ਸ਼ਾਜੀ ਓਏ ਸ਼ਾਜੀ ਸ਼ਾਜੀ। ਉਹ ਫਿਰ ਕਿਵੇਂ ਇਸ਼ੂ ਵੱਡਾ ਵੀਰ ਹੈ ਲਾਡੀ ਨਾਗਰਾ, ਨਾਲ ਕਿਵੇਂ ਨਿੰਮਾ ਸਰਪੰਚ। ਉਹ ਕਹਿੰਦੇ ਸ਼ੀਲੂ ਦੇ ਜਦੋਂ ਤਿੰਨ ਹੋ ਗਏ ਤੇ ਇਕੱਤੀ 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 ਨੰਬਰ ਸ਼ਾਜੀ ਦਾ। ਓ ਸੁਲਤਾਨ ਓਏ,
ਸੁਲਤਾਨ ਓਏ ਸੁਲਤਾਨ ਫੇਰ ਆ ਗਿਆ ਮੇਰੇ ਵੀਰੋ। ਆਹ ਵੇਖਦੇ ਵੀ ਚੌਹਾਂ ਦੇ ਵਿੱਚੋਂ ਮੱਲੀ ਵਾਲਿਆ ਇਕਵੰਜਾ ਹਜ਼ਾਰ ਹੈ। ਇਹ ਕਾਕਾ ਤੇ ਸੁਲਤਾਨ, ਇਹ ਟੱਕਰ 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 ਸਾਹਮਣੇ ਸਿਰਾ ਹੋਇਆ ਪਿਆ ਅੱਜ ਮਨੌਲੀ ਦੇ ਵਿੱਚ, ਸਿਰਾ ਹੋਇਆ ਪਿਆ ਚੋਟੀ ਦਾ।
ਆਓ ਸਿਰਿਆ ਹੋਇਆ ਪਿਆ। ਉਧਰ ਸੁਲਤਾਨ ਲਈ ਗਿਆਰਾਂ ਹਜ਼ਾਰ ਪੈਦਾ ਕਰ ਦਿੱਤਾ। ਨੂਰ ਪ੍ਰਾਪਰਟੀ ਸਾਡੇ ਲਾਡੀ ਜੀ ਤੇ ਨਾਭਾ ਸਾਹਿਬ ਦੀ ਗੱਲ ਚੱਲਦੀ ਹੈ। ਇਧਰ ਸਾਡੇ ਜੱਸਾ ਗੀਤਕਾਰ। ਉਹ ਦੁੱਲਾ
ਹਰਸ਼ ਬੱਲਾ, ਹਰਸ਼ ਬੱਲਾ, ਹਰਸ਼ ਬੱਲਾ, ਹਰਸ਼ ਓਏ ਦੁੱਲਾ, ਅੰਕ ਜੋੜ ਗਿਆ, ਪੁਆਇੰਟ ਦੁੱਲੇ ਦੇ ਹਿੱਸੇ ਜੁੜ ਗਿਆ। ਮੈਚ ਸਿਰੇ ਦਾ, ਗੱਲ ਟਿਕਾਣੇ ਲੱਗੀ ਹੋਈ ਹੈ। ਰਸਾਲੂ ਦਾ ਗੋਰਾ ਉਧਰ ਚਾਰ ਨੇ। ਓਏ ਮੁੰਡੇ ਨੇ ਗਾਡਰਾਂ ਵਰਗੇ ਜਹਾਜ਼ਾਂ ਦੀਆਂ,
ਉਹ ਚਾਦਰਾਂ ਵਰਗੇ, ਉਹ ਜੱਟ ਜਹਾਜ਼ਾਂ ਦੀਆਂ ਚਾਦਰ ਵਰਗੇ, ਉਹ ਭਿੜਦੇ ਵਿੱਚ ਮੈਦਾਨਾਂ ਦੇ। ਇਹ ਕਹਿੰਦੇ ਧਰਮਪੁਰੇ ਵਾਲੇ ਨੇ ਗੱਲ ਕੀਤੀ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ, ਉਹ ਭਿੜਦੇ ਵਿੱਚ ਮੈਦਾਨਾਂ ਦੇ। ਉਹ ਵੱਡੇ ਬਾਈ ਸ਼ਾਜੀ ਆ ਗਿਆ।
ਏ ਸ਼ਾਜੀ ਫੇਰ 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 ਆ ਗਿਆ। ਇਹ ਟਰੈਕਟਰਾਂ ਵਾਲੀਆਂ, ਇਹ ਛੱਤੀ ਸੌ ਫੋੜਾਂ ਵਾਲੀਆਂ ਪੈਂਦੀਆਂ, ਇਹ ਛੱਤੀ ਫੋੜਾਂ ਵਾਲੀਆਂ ਪੈਂਦੀਆਂ। ਸ਼ਾਜੀ ਦੀ ਰੇਡ ਹੈ। ਓਏ ਹਰਿਆਣੇ ਵਾਲਿਆ ਹੈ ਰਾਦਾ, ਓਏ ਹੈ ਰਾਦਾ, ਹੈ ਰਾਦਾ। ਸ਼ੀਲੂ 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 ਪੁਆਇੰਟ ਕਿੱਧਰ ਹੈ?
ਇਹ ਇਹ ਨੰਬਰ ਸ਼ਾਜੀ ਨੂੰ ਦਿੱਤਾ ਗਿਆ।
ਹੋਲਡ ਹੈ ਜੀ ਪੁਆਇੰਟ, ਰਿਵਿਊ ਚੈੱਕ ਕਰ ਲਿਓ। ਪੁਆਇੰਟ ਦਿੱਤਾ ਸ਼ਾਜੀ ਨੂੰ ਤੇ ਹੋਲਡ ਹੈ। ਇਹ ਨੋਈ ਹੈ, ਕਬੀਰ ਸਰਪੰਚ ਬੈਠਾ, ਉਹ ਸੰਦੀਪ ਬੈਠਾ, ਸੁੱਖਾ ਬੈਠਾ, ਨੋਨੀ ਨੱਤ ਹੋਰਾਂ ਦਾ ਧੰਨਵਾਦ ਹੈ। ਪੈਂਦੀ ਰੇਡ ਹੈ, ਜੱਫੀ ਚਾਰ ਚਾਰੇ ਦੇ ਚਾਰੇ ਤਿਆਰ। ਸੁਲਤਾਨ ਕਬੱਡੀ ਪਾ ਰਿਹਾ ਆ, ਮੱਲੀਆਂ ਵਾਲਾ ਟਰਾਈ ਕਰਦਾ। ਇਹਦੇ ਦੋ ਜੱਫੇ ਨਿੰਮਾ ਸਰਪੰਚ ਤੇ ਸੁਖਬੀਰ ਬਾਸ਼ਲ ਕਹਿੰਦੇ ਇਕਵੰਜਾ ਹਜ਼ਾਰ ਦੇ ਆ। ਕੱਲ੍ਹ ਨੂੰ ਸਨੇਟੇ ਦੇ ਵਿੱਚ ਲਾਡੀ ਨਾਗਰਾ ਕਵਿੰਦਰ ਜੈਲੀ ਕਹਿੰਦਾ ਵੀ ਐਦਾਂ ਹੀ ਥਾੜ ਥਾੜ ਹੋ ਰਹੀ ਹੈ। ਭੋਲਾ ਢੋਲ ਪੁੱਜਿਆ ਹੋਇਆ, ਗੱਲ ਕੱਲ ਨੂੰ ਟਿਕਾਣੇ ਲੱਗਣੀ ਆ ਮੇਰੇ ਵੀਰੋ।
ਜਲਦੀ ਤੋਂ ਜਲਦੀ ਦੱਸੋ ਹੋਲਡ ਵਾਲਾ ਕਿਹਦਾ? ਹੋਲਡ ਵਾਲਾ ਅੜਕੀ ਗਰਾਰੀ।
ਰਹੀ ਹੈ ਅਰਸ਼ ਤਿਆਰ। ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ ਸ਼ੀਲੂ ਸ਼ਾਜੀ। ਉਹ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਸ਼ੀਲੂ ਸ਼ਾਜੀ, ਸ਼ੀਲੂ ਸ਼ਾਜੀ, ਆਹ ਸਵਾਦ ਹੈ। ਮਿਹਰ ਕਰੇ ਪ੍ਰਮਾਤਮਾ, ਬਸ ਪਿਆਰ ਜਿੰਨਾ ਰਿਹਾ ਕਰੋ, ਹੱਸਦੇ ਰਿਹਾ ਕਰੋ। ਉਹ ਕੀ ਲੈ ਜਾਣਾ ਦੁਨੀਆ ਤੋਂ, ਹੱਸਦੇ ਰਿਹਾ ਕਰੋ, ਉਹ ਕੀ ਲੈ ਜਾਣਾ ਦੁਨੀਆ ਤੋਂ। ਰੇਡ ਪੈ ਗਈ, ਪੈ ਗਈ, ਪੈ ਗਈ, ਪੈ ਗਈ। ਉਹ ਕਹਿੰਦੇ ਉਹ ਗੋਰਾ ਮੇਰੇ ਮਿੱਤਰੋ, ਰਸਾਲੂ ਦੀ ਧਰਤੀ, ਨੰਬਰ ਰੇਡਰ ਦਾ।
ਓਏ ਮੈਚ ਸਮਾਪਤ।
ਬੋਲੇ ਸੋ ਨਿਹਾਲ।